ਜਿਸ ਨੇ ਵਿਦੇਸ਼ 'ਚ ਪੱਕਾ ਹੋਣ ਦੇ ਬਾਵਜੂਦ ਇੱਥੇ ਆ ਕੇ ਸਰਪੰਚੀ ਲਈ ਹੈ। ਸਰਪੰਚੀ ਲੈਣ ਤੋਂ ਬਾਅਦ ਹੁਣ ਉਹਨੇ ਐਸਾ ਇੱਕ ਮਤਾ ਪਾਸ ਕੀਤਾ ਹੈ ਪਿੰਡ ਵਿੱਚ, ਜਿਸ ਨਾਲ ਸਾਰੇ ਪਿੰਡ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ। ਜੀ, ਕੀ ਨੌਬਤ ਆ ਗਈ ਵੀ ਤੁਸੀਂ ਇੱਥੇ ਆ ਗਏ ਹੋ ਵਿਦੇਸ਼ ਵਿੱਚ? ਚੰਗਾ ਭਲਾ ਕੰਮ ਸੈੱਟ ਸੀਗਾ, ਸਾਰਾ ਕਾਰੋਬਾਰ ਸੈੱਟ ਸੀਗਾ।
ਕੋਈ ਵੀ ਪਿੰਡ 'ਚ ਕੋਈ ਸਾਫ਼ ਸਫਾਈ ਨਹੀਂ ਆ, ਨਸ਼ਿਆਂ ਨਾਲ ਲੋਕ ਤਰਾਹ ਤਰਾਹ ਕਰ ਰਹੇ ਨੇ। ਇਹੀ ਚੀਜ਼ ਵੇਖ ਕੇ ਪਿੰਡ 'ਚ ਇੱਕ ਸੁਧਾਰ ਕਰਨ ਲਈ ਮੈਂ ਜਿਹੜਾ ਬਾਹਰ ਤੋਂ ਇੱਥੇ ਆਇਆ।
ਸੜਕ ਸੁਰੱਖਿਆ ਫੋਰਸ ਪੰਜਾਬ ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ ਚੌਵੀ ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ ਪੰਜਾਹ ਫੀਸਦ ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ ਇੱਕ ਸੌ ਬਾਰਾਂ ਨੰਬਰ ਤੇ। ਵਿਦਇਨ ਪੰਜ ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਜਿਵੇਂ ਨਿੱਕੇ ਨਿੱਕੇ ਨਿਆਣੇ ਅੱਜ ਕੱਲ੍ਹ ਚਿੱਟੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਲੈ ਕੇ ਮਤਾ ਪਾਇਆ ਗਿਆ ਕਿ ਕੋਈ ਵੀ ਪਿੰਡ ਦਾ ਇਹਨਾਂ ਦੀ ਜ਼ਮਾਨਤ ਦੇਣ ਨਹੀਂ ਜਾਊਗਾ, ਜਿਹੜਾ ਵੀ ਵੇਚਦਾ ਵਾ ਪੰਚਾਇਤ ਉਸ 'ਤੇ ਸਖਤ ਕਾਰਵਾਈ ਕਰਵਾਏਗੀ।
ਇਹ ਮਤੇ ਪਾਏ ਤੇ ਜਾਂਦੇ ਆ, ਲੇਕਿਨ ਕਿਤੇ ਨਾ ਕਿਤੇ ਅੰਦਰ ਖਾਤੇ ਸਾਥ ਜ਼ਰੂਰ ਦਿੱਤਾ ਜਾਂਦਾ ਵਾ।
ਨਹੀਂ, ਬਿਲਕੁਲ ਇੱਦਾਂ ਦੀ ਕੋਈ ਗੱਲ ਨਹੀਂ ਆ। ਮੈਂ ਮਤਾ ਪਾ ਕੇ ਨਾਲ ਹਰ ਘਰ ਘਰ ਵਿੱਚ ਪਿੰਡ ਦੇ ਮੋਹਤਬਰਾਂ ਨੂੰ ਵੀ ਕਹਿ ਦਿੱਤਾ ਗਿਆ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਥਾਣੇ ਕਚਹਿਰੀ ਨਸ਼ਾ ਵੇਚਣ ਵਾਲਿਆਂ ਦੀ ਕੋਈ ਵੀ ਮਦਦ ਨਹੀਂ ਕੀਤੀ ਜਾਊਗੀ। ਇਸੇ ਕਰਕੇ ਮਤਾ ਪਾ ਦਿੱਤਾ, ਕਿਸੇ ਦੇ ਪੰਚਾਇਤ ਮੈਂਬਰ ਜਾਂ ਕੋਈ ਮੋਹਤਬਰ ਕਿਸੇ ਦੇ ਮਗਰ ਥਾਣੇ ਕਚਹਿਰੀ ਨਹੀਂ ਜਾਵੇਗਾ। ਪੰਚਾਇਤ ਆਪਣੇ ਤੌਰ 'ਤੇ ਸਖਤ ਕਾਰਵਾਈ ਕਰਵਾਏਗੀ ਜੇ ਕੋਈ ਨਸ਼ਾ ਵੇਚਦਾ ਫੜਿਆ ਵੀ ਜਾਂਦਾ। ਤੇ ਹਰ ਬੰਦੇ ਨੂੰ ਵੇਖੋ ਖੁਸ਼ ਨਹੀਂ ਕੀਤਾ ਜਾ ਸਕਦਾ, ਚੰਗੇ ਕੰਮ ਤਾਂ ਫੇਰ ਹੀ ਕਰ ਸਕਦੇ ਨਾ ਅਸੀਂ ਜੇ ਆਪਣੀਆਂ ਵੋਟਾਂ ਨੂੰ ਸਾਈਡ 'ਤੇ ਰੱਖ ਕੇ ਜੇ ਆਪਾਂ ਸਹੀ ਨੂੰ ਸਹੀ ਅਤੇ ਗਲਤ ਨੂੰ ਗਲਤ ਕਵਾਂਗੇ, ਬਿਲਕੁਲ ਕੀਤਾ ਜਾਊਗਾ, ਕੋਈ ਵੋਟਾਂ ਦੀ ਪਰਵਾਹ ਨਹੀਂ। ਜੇ ਦੋ ਚਾਰ ਗਲਤ ਕੰਮ ਕਰਨ ਨਾਲ ਵੋਟਾਂ ਟੁੱਟਦੀਆਂ ਵੀ ਤਾਂ ਦਸ ਚੰਗੇ ਕੰਮ ਕਰਨ ਨਾਲ ਜੁੜਨਗੀਆਂ ਵੀ।
ਜਿੱਥੇ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨੇ ਪੰਜਾਬ ਨੂੰ ਸਾਂਭਣ ਦੀ ਵਾਗਡੋਰ ਸੰਭਾਲ ਲਈ ਹੈ, ਵਿਦੇਸ਼ਾਂ ਤੋਂ ਨੌਜਵਾਨ ਆ ਕੇ ਪੰਜਾਬ ਨੂੰ ਸਾਂਭ ਰਹੇ ਨੇ। ਕੋਈ ਵਿਦੇਸ਼ਾਂ ਤੋਂ ਆ ਕੇ ਇੱਥੇ ਪੰਜਾਬ ਵਿੱਚ ਆ ਕੇ ਜਗ੍ਹਾ ਜਗ੍ਹਾ ਤੇ ਫਰੂਟ ਚਾਟ ਲਾ ਰਿਹਾ, ਕੋਈ ਰੋਟੀ ਦੀ ਕਾਟ ਲਾ ਰਿਹਾ, ਕੋਈ ਹੋਰ ਵੀ ਇੱਕ ਸੇਵਾ ਦਾ ਕੰਮ ਨਿਭਾ ਰਿਹਾ। ਸੋ ਬੜਾ ਵਧੀਆ ਉਪਰਾਲਾ ਹੈ ਨੌਜਵਾਨਾਂ ਵੱਲੋਂ, ਜੋ ਵਿਦੇਸ਼ਾਂ ਦੀ ਧਰਤੀ ਤੋਂ ਆ ਕੇ ਇੱਥੇ ਆਪਣੇ ਪੰਜਾਬ 'ਚ ਆ ਕੇ ਪੰਜਾਬ ਨੂੰ ਸਾਂਭਣ ਦੀ ਵਾਗਡੋਰ ਸੰਭਾਲ ਰਹੇ ਨੇ। ਸੋ ਕੋਈ ਐਸਾ ਇੱਕ ਤੁਹਾਨੂੰ ਤਸਵੀਰਾਂ ਵਿਖਾਵਾਂਗੇ, ਐਸੇ ਨੌਜਵਾਨਾਂ ਨੂੰ ਮਿਲਾਵਾਂਗੇ ਜਿਸ ਨੇ ਵਿਦੇਸ਼ 'ਚ ਪੱਕਾ ਹੋਣ ਦੇ ਬਾਵਜੂਦ ਇੱਥੇ ਆ ਕੇ ਸਰਪੰਚੀ ਲਈ ਹੈ। ਸਰਪੰਚੀ ਲੈਣ ਤੋਂ ਬਾਅਦ ਹੁਣ ਉਹਨੇ ਐਸਾ ਇੱਕ ਮਤਾ ਪਾਸ ਕੀਤਾ ਹੈ ਪਿੰਡ ਵਿੱਚ, ਜਿਸ ਨਾਲ ਸਾਰੇ ਪਿੰਡ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ, ਕਿਉਂਕਿ ਨੌਜਵਾਨ ਜਿਹੜੇ ਨੇ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਜਿਹੜੀ ਹੈ ਨਸ਼ੇ ਵੱਲ ਜ਼ਿਆਦਾ ਜ਼ਿਆਦਾ ਜਾ ਰਹੀ ਹੈ। ਸੋ ਉਸ ਨੌਜਵਾਨ ਨੇ ਨਸ਼ੇ ਮਤਾ ਪਾਇਆ ਵੀ ਨਸ਼ੇ 'ਚ ਨਾ ਹੀ ਵੇਚਿਆ ਜਾਵੇਗਾ ਪਿੰਡ ਵਿੱਚ, ਨਾ ਹੀ ਉਸ ਕੋਈ ਨਸ਼ਾ ਫੜਿਆ ਜਾਵੇਗਾ ਤੇ ਨਾ ਹੀ ਉਹਦੇ ਪਿੱਛੇ ਕੋਈ ਜਾਵੇਗਾ, ਨਾ ਸਰਪੰਚ ਨਾ ਪੰਚ, ਕੋਈ ਵੀ ਮੈਂਬਰ ਉਹਦਾ ਉਹਦੇ ਪਿੱਛੇ ਨਹੀਂ ਜਾਵੇਗਾ। ਸੋ ਬੜਾ ਵਧੀਆ ਉਪਰਾਲਾ ਕੀਤਾ ਇਸ ਨੌਜਵਾਨ ਨੇ, ਸੋਚ ਬੜੀ ਵਧੀਆ ਹੈ। ਸੋ ਤਸਵੀਰਾਂ ਮੈਂ ਸਾਂਝੀਆਂ ਕਰਾਂਗਾ ਉਸ ਪਿੰਡ ਦੀਆਂ। ਅਸੀਂ ਪਿੰਡ ਪਹੁੰਚੇ ਹਾਂ ਘਸੀਟਪੁਰ, ਜੋ ਜ਼ਿਲ੍ਹਾ ਗੁਰਦਾਸਪੁਰ ਵਿੱਚ ਹੈ, ਤੇ ਉਸ ਦੇ ਨੌਜਵਾਨਾਂ ਵੱਲੋਂ ਇਹ ਮਤਾ ਪਾਇਆ ਗਿਆ ਆਪਣੇ ਪਿੰਡ ਵਿੱਚ। ਸੋ ਬੜੀ ਵਧੀਆ ਸੋਚ ਲੈ ਕੇ ਤੁਰਿਆ ਨੌਜਵਾਨ, ਜੋ ਕਿ ਬਾਹਰੋਂ ਵਿਦੇਸ਼ਾਂ ਤੋਂ ਆ ਕੇ, ਵਿਦੇਸ਼ ਤੋਂ ਆ ਕੇ ਆਪਣੇ ਇੱਥੇ ਸਰਪੰਚੀ ਲੈ ਕੇ ਤੇ ਇਹ ਮਤਾ ਪਾਇਆ ਹੈ। ਸੋ ਗੱਲਬਾਤ ਵੀ ਕਰਾਂਗੇ, ਇਹਦੇ ਵਿਚਾਰ ਵੀ ਜਾਣਾਂਗੇ, ਕਿਉਂਕਿ ਇਹ ਵਿਚਾਰ ਜੋ ਹੈ ਸਾਰੇ ਪਿੰਡ ਵਿੱਚ ਖੁਸ਼ੀ ਦੀ ਲਹਿਰ ਦੌੜੀ ਹੈ ਅਤੇ ਜੋ ਮਤਾ ਪਾਇਆ ਹੈ ਇਸਨੇ ਨਸ਼ੇ ਵੱਲ, ਉਹ ਵੀ ਬੜਾ ਵਧੀਆ ਹੈ। ਸੋ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਇਹ ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੱਸੋ, ਨਾਮ ਕੀ ਹੈ?
ਮੇਰਾ ਨਾਮ ਗੁਰਭੇਜ ਸਿੰਘ, ਸਰਪੰਚ ਪਿੰਡ ਘਸੀਟਪੁਰ।
ਇਹ ਗੁਰਪ੍ਰੀਤ ਜੀ, ਇਹ ਕਿੱਥੋਂ ਤੁਸੀਂ ਆਏ ਜੀ? ਪਹਿਲਾਂ ਵਿਦੇਸ਼ ਗਏ ਸੀ, ਕਿਹੜੇ ਸ਼ਹਿਰ ਗਏ ਸੀ?
ਮੈਂ ਭਾਜੀ ਜਰਮਨੀ ਤੋਂ ਕਾਲਸਰੂਏ ਸ਼ਹਿਰ ਵਿੱਚ ਰਹਿੰਦਾ ਸੀ। ਉਸ ਤੋਂ ਬਾਅਦ ਹੁਣ ਆ ਕੇ ਇੱਥੇ ਮੈਂ ਲੋਕਾਂ ਦੀ ਸੇਵਾ ਕਰ ਰਿਹਾ।
ਕੀ ਜੀ ਕੀ ਨੌਬਤ ਆ ਗਈ ਵੀ ਤੁਸੀਂ ਇੱਥੇ ਆ ਗਏ ਹੋ ਵਿਦੇਸ਼? ਚੰਗਾ ਭਲਾ ਕੰਮ ਸੈੱਟ ਸੀਗਾ, ਸਾਰਾ ਕਾਰੋਬਾਰ ਸੈੱਟ ਸੀਗਾ, ਤੇ ਇੱਥੇ ਆਉਣ ਦਾ ਵਿਚਾਰ ਕਿੱਦਾਂ ਬਣਿਆ ਤੁਹਾਡੇ?
ਬਸ ਜਿੱਦਾਂ ਵੇਖਿਆ ਕਿ ਮਤਲਬ ਕੋਈ ਵੀ ਪਿੰਡ 'ਚ ਕੋਈ ਸਾਫ਼ ਸਫਾਈ ਨਹੀਂ ਆ, ਨਸ਼ਿਆਂ ਨਾਲ ਲੋਕ ਤਰਾਹ ਤਰਾਹ ਕਰ ਰਹੇ ਨੇ, ਇਹੀ ਚੀਜ਼ ਵੇਖ ਕੇ ਪਿੰਡ 'ਚ ਇੱਕ ਸੁਧਾਰ ਕਰਨ ਲਈ ਮੈਂ ਜਿਹੜਾ ਬਾਹਰ ਤੋਂ ਇੱਥੇ ਆਇਆ।
ਹੁਣ ਨਵੀਂ ਨਵੀਂ ਸਰਪੰਚ ਬਣੀ ਆ, ਕੀ ਕੀ ਮਤੇ ਪਾਏ ਗਏ ਨੇ ਪਿੰਡ ਦੇ ਵਿੱਚ?
ਮਤੇ ਇੱਕ ਤਾਂ ਸਾਫ਼ ਸਫਾਈ ਦਾ ਪਾਇਆ ਗਿਆ ਕਿ ਕੋਈ ਪਿੰਡ ਦੇ ਬਾਹਰ ਕੂੜਾ ਕਰਕਟ ਜਿਹੜਾ ਨਹੀਂ ਸੁੱਟੂਗਾ, ਕਿ ਵੇਖਿਆ ਕਿ ਪਿੰਡਾਂ ਵਿੱਚ ਬਹੁਤ ਕੂੜਾ ਕਰਕਟ ਆਲੇ ਦੁਆਲੇ ਸੁੱਟਿਆ ਹੁੰਦਾ, ਜਿਹਨਾਂ ਪਿੰਡ ਦੀ ਹਾਲਤ ਬਹੁਤ ਮਤਲਬ ਬੁਰੀ ਲੱਗਦੀ ਆ। ਇੱਕ ਉਹ ਮਤਾ ਅਤੇ ਇੱਕ ਨਸ਼ਿਆਂ ਦੇ ਖਿਲਾਫ, ਜਿਵੇਂ ਨਿੱਕੇ ਨਿੱਕੇ ਨਿਆਣੇ ਅੱਜ ਕੱਲ੍ਹ ਚਿੱਟੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਲੈ ਕੇ ਮਤਾ ਪਾਇਆ ਗਿਆ ਕਿ ਕੋਈ ਵੀ ਪਿੰਡ ਦਾ ਇਹਨਾਂ ਦੀ ਜ਼ਮਾਨਤ ਦੇਣ ਨਹੀਂ ਜਾਊਗਾ, ਜਿਹੜਾ ਵੀ ਵੇਚਦਾ ਵਾ ਪੰਚਾਇਤ ਉਸ 'ਤੇ ਸਖਤ ਕਾਰਵਾਈ ਕਰਵਾਏਗੀ।
ਜੀ, ਪਹਿਲਾਂ ਵੀ ਇਹ ਲੋਕਾਂ ਵੱਲੋਂ ਜਾਂ ਹੋਰ ਕਿਸੇ ਪਿੰਡ ਦੀ ਗੱਲ ਕਰ ਲਈਏ, ਉਹ ਉਹਨਾਂ ਵੱਲੋਂ ਵੀ ਮਤੇ ਪਾਏ ਜਾਂਦੇ ਆ, ਲੇਕਿਨ ਬਾਅਦ 'ਚ ਇਹ ਮਤੇ ਪਾਏ ਤੇ ਜਾਂਦੇ ਆ, ਲੇਕਿਨ ਕਿਤੇ ਨਾ ਕਿਤੇ ਅੰਦਰ ਖਾਤੇ ਸਾਥ ਜ਼ਰੂਰ ਦਿੱਤਾ ਜਾਂਦਾ ਵਾ।
ਨਹੀਂ, ਬਿਲਕੁਲ ਇੱਦਾਂ ਦੀ ਕੋਈ ਗੱਲ ਨਹੀਂ ਆ। ਮੈਂ ਮਤਾ ਪਾ ਕੇ ਨਾਲ ਹਰ ਘਰ ਘਰ ਵਿੱਚ ਪਿੰਡ ਦੇ ਮੋਹਤਬਰਾਂ ਨੂੰ ਵੀ ਕਹਿ ਦਿੱਤਾ ਗਿਆ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਥਾਣੇ ਕਚਹਿਰੀ ਨਸ਼ਾ ਵੇਚਣ ਵਾਲਿਆਂ ਦੀ ਕੋਈ ਵੀ ਮਦਦ ਨਹੀਂ ਕੀਤੀ ਜਾਊਗੀ।
ਤੇ ਗੱਲ ਕਰੀਏ, ਸਰਪੰਚੀ ਤੁਹਾਨੂੰ ਮਿਲੀ ਹੈ, ਪਹਿਲਾਂ ਕੋਈ ਤੁਹਾਡੇ ਪਰਿਵਾਰ 'ਚ ਜਾਂ ਖਾਨਦਾਨ 'ਚ ਇਸ ਇਸ ਸਰਪੰਚੀ ਦੇ ਵਿੱਚ ਹੈ ਸੀ ਸਰਪੰਚ ਜਾਂ ਕੋਈ ਹੋਰ ਅਹੁਦੇ 'ਤੇ ਹੈ ਸੀ?
ਨਹੀਂ, ਪਹਿਲਾਂ ਦਾਦਾ ਜੀ ਸੀ, ਪੰਚਾਇਤ ਮੈਂਬਰ ਰਹੇ ਸੀ, ਉਸ ਤੋਂ ਬਾਅਦ ਕੋਈ ਵੀ ਨਹੀਂ।
ਜੀ, ਤੁਹਾਨੂੰ ਕੀ ਸੋਚ ਕੇ ਲੋਕਾਂ ਨੇ ਸਰਪੰਚ ਬਣਾਇਆ? ਇੱਕ ਨਵੀਂ ਜਨਰੇਸ਼ਨ, ਨਵੀਂ ਸੋਚ।
ਬਿਲਕੁਲ, ਪਹਿਲੇ ਸਰਪੰਚ ਲੋਕਾਂ ਨੇ ਵੇਖਿਆ ਹੀ ਆ, ਕੋਈ ਵੀ ਕੰਮ ਕਰਕੇ ਖੁਸ਼ ਨਹੀਂ। ਪਿੰਡ 'ਚ ਮਤਲਬ ਬਹੁਤ ਬੁਰੀ ਤਰ੍ਹਾਂ ਜਿਹੜਾ ਪਿੱਛੇ ਪਛੜਿਆ ਹੋਇਆ ਵਾ, ਰੂੜੀਆਂ ਦੀ ਹਾਲਤ ਬਹੁਤ ਬੁਰੀ ਤਰ੍ਹਾਂ, ਮਤਲਬ ਖਲਾਰ ਕੂੜਾ ਕਰਕਟ ਉੱਥੇ ਹੀ ਪਿਆ ਹੋਇਆ। ਹੁਣ ਪਿੰਡ ਦੀ ਸਫਾਈ ਵੀ ਕਰਵਾ ਦਿੱਤੀ ਗਈ ਹੈ। ਇਸੇ ਕਰਕੇ ਮਤਲਬ ਸਰਪੰਚੀ ਲਈ ਆ ਕਿ ਜਿਹੜਾ ਪਿੰਡ ਦਾ ਸੁਧਾਰ ਕਰਵਾਇਆ ਜਾ ਸਕੇ ਅਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕੇ।
ਜੀ, ਮੇਨ ਮੁੱਦਾ ਨੌਜਵਾਨਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਆ, ਉਹਨਾਂ ਦੇ ਉਹਨਾਂ ਨੂੰ ਸਾਥ ਨਾ ਦੇਣ ਲਈ ਜਿਹੜਾ ਹੁੰਦਾ ਉਪਰਾਲਾ, ਉਹ ਕੀਤਾ ਗਿਆ।
ਬਿਲਕੁਲ ਬਿਲਕੁਲ।
ਸਫਾਈ ਅਸੀਂ ਰੱਖ ਸਕਦੇ ਹਾਂ, ਆਂਢ ਗੁਆਂਢ ਆਲੇ ਦੁਆਲੇ ਰੱਖਦੇ ਹਾਂ, ਲੇਕਿਨ ਮੇਨ ਜਿਹੜਾ ਅੱਜ ਕੱਲ੍ਹ ਪੰਜਾਬ 'ਚ ਮੁੱਦਾ ਚੱਲ ਰਿਹਾ, ਨਸ਼ੇ ਦਾ ਚੱਲ ਰਿਹਾ।
ਨਸ਼ੇ ਦਾ ਬਿਲਕੁਲ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਨਸ਼ੇ ਨਾਲ ਲੋਕ ਤਰਾਹ ਤਰਾਹ ਕਰ ਰਹੇ ਨੇ। ਸਾਡੇ ਕੋਲ ਵੀ ਆਉਂਦੇ ਆ ਕਿ ਇੱਥੇ ਸਾਡੀ ਜ਼ਮਾਨਤ ਜਾਓ ਜਾਂ ਨਸ਼ਾ ਫੜਿਆ ਗਿਆ। ਬਿਲਕੁਲ ਆਪਾਂ ਤਾਂ ਇਸੇ ਕਰਕੇ ਮਤਾ ਪਾ ਦਿੱਤਾ, ਕਿਸੇ ਦੇ ਪੰਚਾਇਤ ਮੈਂਬਰ ਜਾਂ ਕੋਈ ਮੋਤਬਰ ਕਿਸੇ ਦੇ ਮਗਰ ਥਾਣੇ ਕਚਹਿਰੀ ਨਹੀਂ ਜਾਵੇਗਾ। ਪੰਚਾਇਤ ਆਪਣੇ ਤੌਰ 'ਤੇ ਸਖਤ ਕਾਰਵਾਈ ਕਰਵਾਵੇਗੀ ਜੇ ਕੋਈ ਨਸ਼ਾ ਵੇਚਦਾ ਫੜਿਆ ਵੀ ਜਾਂਦਾ ਤੇ।
ਜੇ ਗੱਲ ਕਰੀਏ, ਮਗਰ ਨਾ ਜਾਓਗੇ ਤੁਸੀਂ, ਉਹ ਫੜਿਆ ਜਾਂਦਾ ਨਸ਼ਾ ਕਰਨ ਵਾਲਾ, ਨਸ਼ਾ ਵੇਚਣ ਵਾਲਾ ਫੜਿਆ ਜਾਂਦਾ, ਤੇ ਤੁਸੀਂ ਮਗਰ ਨਾ ਜਾਓਗੇ, ਤੁਹਾਡੀਆਂ ਵੋਟਾਂ ਫਿਰ ਅਗਲੀ ਵਾਰੀ ਵੋਟਾਂ ਸਰਪੰਚ ਨਹੀਂ ਤੁਹਾਨੂੰ ਬਣਾਇਆ ਜਾਵੇਗਾ।
ਬਿਲਕੁਲ, ਹਰ ਬੰਦੇ ਨੂੰ ਵੇਖੋ ਖੁਸ਼ ਨਹੀਂ ਕੀਤਾ ਜਾ ਸਕਦਾ, ਚੰਗੇ ਕੰਮ ਤਾਂ ਫੇਰ ਹੀ ਕਰ ਸਕਦੇ ਨਾ ਅਸੀਂ ਜੇ ਆਪਣੀਆਂ ਵੋਟਾਂ ਨੂੰ ਸਾਈਡ 'ਤੇ ਰੱਖ ਕੇ ਜੇ ਆਪਾਂ ਸਹੀ ਨੂੰ ਸਹੀ ਅਤੇ ਗਲਤ ਨੂੰ ਗਲਤ ਕਵਾਂਗੇ। ਬਿਲਕੁਲ ਕੀਤਾ ਜਾਊਗਾ, ਕੋਈ ਵੋਟਾਂ ਦੀ ਪਰਵਾਹ ਨਹੀਂ। ਜੇ ਦੋ ਚਾਰ ਗਲਤ ਕੰਮ ਕਰਨ ਨਾਲ ਵੋਟਾਂ ਟੁੱਟਦੀਆਂ ਵੀ ਤਾਂ ਦਸ ਚੰਗੇ ਕੰਮ ਕਰਨ ਨਾਲ ਜੁੜਨਗੀਆਂ ਵੀ।
ਤੇ ਪਿੰਡ ਦੇ ਲੋਕ ਕਿੱਦਾਂ ਸਾਥ ਦੇ ਰਹੇ? ਪਿੰਡ ਲੋਕ ਖੁਸ਼ ਨੇ ਵੀ ਤੁਸੀਂ ਇਸ ਪਾਸੇ ਵੱਲ ਤੁਰੇ ਹੋ?
ਬਿਲਕੁਲ, ਪਿੰਡ ਦੇ ਲੋਕ ਸਾਥ ਦੇ ਰਹੇ ਨੇ। ਅਤੇ ਇੱਕ ਹੋਰ ਮਤਾ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਜਿਵੇਂ ਸਿਹਤ ਨੂੰ ਲੈ ਕੇ ਪਾਇਆ ਗਿਆ ਕਿ ਦੇਖਿਆ ਕੋਈ ਗਰੀਬ ਪਰਿਵਾਰ ਆ, ਦਵਾਈਆਂ ਨਹੀਂ ਲੈ ਜਾ ਲੈ ਸਕਦੇ, ਮੈਡੀਕਲ ਸਟੋਰਾਂ 'ਤੇ ਕਹਿ ਦਿੱਤਾ ਹੋਇਆ ਵਾ ਜਿਹੜੇ ਪੈਸੇ ਆ ਉਹ ਪੰਚਾਇਤ ਵੱਲੋਂ ਪੇ ਕੀਤੇ ਜਾਣਗੇ, ਸਰਪੰਚ ਪੇ ਕਰੂਗਾ ਅਤੇ ਆਪਣਾ ਮੈਡੀਕਲ ਸਟੋਰ ਤੋਂ ਆਪਣੀ ਸਿਹਤ ਨੂੰ ਦੇਖਦੇ ਦਵਾਈਆਂ ਜਿਸ ਤਰ੍ਹਾਂ ਦੀਆਂ ਚਾਹੀਦੀਆਂ ਲੈ ਸਕਦੇ ਨੇ।
ਕੋਈ ਵੀ ਦਵਾਈਆਂ ਭਾਵੇਂ ਮਹਿੰਗੀ ਹੋਏ, ਸਸਤੀ ਹੋਏ, ਕੋਈ ਦਵਾਈਆਂ ਉਹਦੀ ਜਿਹੜੀ ਪੇ ਆ, ਉਹ ਸਰਪੰਚ ਆਪਣੇ ਕੋਲੋਂ ਕਰੇਗਾ।
ਬਿਲਕੁਲ, ਭਾਵੇਂ ਕੋਈ ਮਹਿੰਗੀ ਦਵਾਈ ਹੈ, ਭਾਵੇਂ ਸਸਤੀ ਆ, ਟੈਸਟ ਆ, ਜਿਵੇਂ ਉਹ ਫ੍ਰੀ ਕੀਤੇ ਜਾਣਗੇ। ਉਹਨਾਂ ਦਾ ਜੋ ਵੀ ਬਿੱਲ ਮਹੀਨੇ ਬਾਅਦ ਸਰਪੰਚ ਵੱਲੋਂ ਦੇ ਦਿੱਤਾ ਜਾਊਗਾ।
ਜੀ ਦੇਖਿਆ ਤੁਸੀਂ ਨੌਜਵਾਨ ਦੀ ਜਿਹੜਾ ਉਪਰਾਲਾ ਕੀਤਾ, ਬੜਾ ਵਧੀਆ ਉਪਰਾਲਾ ਇੱਕ ਨਸ਼ੇ ਨੂੰ ਲੈ ਕੇ ਜਾਂ ਕੀਤਾ ਗਿਆ ਸੀਗਾ, ਇਹ ਨਸ਼ਾ ਮੁਕਾਉਣਾ ਪੰਜਾਬ 'ਚ ਕਿਸ ਤਰੀਕੇ। ਸੋ ਇਸ ਤਰ੍ਹਾਂ ਹੀ ਹੌਲੀ ਹੌਲੀ ਜੇ ਆਪਾਂ ਆਪਣੇ ਪਿੰਡਾਂ ਦੇ ਨਾਲ ਇਹ ਸਾਥ ਬਣਾ ਕੇ ਚੱਲਾਂਗੇ ਤਾਂ ਨਸ਼ਾ ਕਿਤੇ ਨਾ ਕਿਤੇ ਜ਼ਰੂਰ ਖਤਮ ਹੋਏਗਾ, ਕਿਉਂਕਿ ਨਸ਼ਾ ਵੇਚਣ ਵਾਲੇ ਜਾਂ ਜੇ ਨਸ਼ਾ ਕਰਨ ਵਾਲੇ ਨੂੰ ਆਪਾਂ ਸਾਥ ਨਹੀਂ ਦੇਵਾਂਗੇ ਤੇ ਉਹਦੇ ਮਗਰ ਨਹੀਂ ਜਾਵਾਂਗੇ ਤੇ ਉਹ ਅੱਗੇ ਤੋਂ ਇੱਕ ਵਾਰੀ ਫੜਿਆ ਜਾਵੇਗਾ, ਮੁੜ ਕੇ ਨਸ਼ਾ ਨਹੀਂ ਕਰੇਗਾ। ਸੋ ਗੱਲਬਾਤ ਕਰਦੇ ਹਾਂ ਉਹਨਾਂ ਜੀ ਦੇ ਦਾਦਾ ਜੀ ਨਾਲ, ਜੋ ਮੈਂਬਰ ਰਹੇ ਨੇ ਕਾਫੀ ਸਮਾਂ ਤੇ ਹੁਣ ਉਹਨਾਂ ਦਾ ਪੋਤਾ ਜਿਹੜਾ ਵਾ ਉਹ ਸਰਪੰਚ ਬਣਿਆ। ਕਿੱਦਾਂ ਦਾ ਲੱਗ ਰਿਹਾ ਦਾਦਾ ਜੀ?
ਠੀਕ ਹੈ ਜੀ।
ਨਾਮ ਕੀ ਤੁਹਾਡਾ ਜੀ?
ਪ੍ਰਕਾਸ਼ ਸਿੰਘ।
ਪ੍ਰਕਾਸ਼ ਸਿੰਘ ਜੀ, ਕਿੱਦਾਂ ਫਿਰ ਪਹਿਲਾਂ ਤੁਸੀਂ ਮੈਂਬਰ ਸੀ, ਅੱਜ ਮੁੰਡਾ ਤੁਹਾਡਾ ਸਰਪੰਚ ਬਣਿਆ ਤੇ ਖੁਸ਼ੀ ਹੋ ਰਹੀ ਹੈ?
ਮੈਂ ਜਦੋਂ ਮੈਂਬਰ ਬਣਿਆ ਨਾ, ਉਦੋਂ ਪਿੰਡ ਦੀ ਬੜੀ ਮਦਦ ਕੀਤੀ ਸੀ। ਜਿਹੜਾ ਪਿੰਡ ਦੇ ਸਰਪੰਚ ਦੂਸਰੇ ਪਿੰਡਾਂ ਦੇ ਕੰਮ ਖਰਾਬ ਕਰਦੇ ਸੀ, ਉਹ ਵੀ ਮੈਂ ਠੀਕ ਕਰਾਇਆ ਸੀ। ਪਿੰਡ ਦੇ ਟੋਏ ਬਣਨ ਡਏ ਸੀ, ਉੱਥੋਂ ਡੱਕਿਆ ਸੀ, ਉੱਥੋਂ ਮੇਰੀ ਬਰਖਲਾਫੀ ਹੋ ਗਈ, ਉੱਥੋਂ ਫਿਰ ਕੰਮ ਬੜਾ ਵਧੀਆ ਸੀ।
ਹੁਣ ਮੁੰਡਾ ਤੁਹਾਡਾ ਪੋਤਰਾ ਜਿਹੜਾ ਵਾ ਉਹ ਵੀ ਹੁਣ ਉਸੇ ਲਈ ਤੇ ਤੁਰ ਪਿਆ ਹੁਣ ਵੀ ਪਿੰਡ 'ਚ ਸਾਫ਼ ਸਫਾਈ ਤੇ ਨਸ਼ੇ ਕੋਈ ਨਸ਼ਾ ਜਿਹੜਾ ਅਹਿਮ ਮੁੱਦਾ, ਹੁਣ ਨਸ਼ਾ ਰੋਕਣਾ ਵਾ ਤੇ ਕਿਤੇ ਨਾ ਕਿਤੇ ਫਿਰ ਇਹਨੂੰ ਬਦਨਾਮੀ ਵੀ ਖੱਟਣੀ ਪੈਣੀ ਆ।
ਵੇਖੋ ਜੀ, ਬਦਨਾਮੀਆਂ ਤੇ ਹੁੰਦੀਆਂ ਹੀ ਨੇ ਇਹਨਾਂ ਕੰਮਾਂ ਦੇ ਵਿੱਚ। ਜੇ ਆਪਾਂ ਇੱਕ ਦਾ ਸਾਥ ਦਿਆਂਗੇ ਤਾਂ ਫਿਰ ਉਸੇ ਲਈ ਤੇ ਮਗਰੇ ਦੂਜੇ ਤੁਰ ਪੈਣਗੇ ਤੇ ਉਹ ਕੰਮ ਹੀ ਬੰਦ ਆ ਕਰਾਉਣਾ ਨਹੀਂ ਉਹ ਕਰਨਾ।
ਮਨ 'ਚ ਖੁਸ਼ੀ ਆ ਵੀ ਪੋਤਾ ਬਣ ਗਿਆ ਸਰਪੰਚ, ਕੰਮ ਵੀ ਵਧੀਆ ਕਰ ਰਿਹਾ ਜੀ।
ਆਹੋ ਜੀ, ਬਿਲਕੁਲ ਹੀ ਕਰੂਗਾ, ਆਹ ਕਰੂਗਾ, ਅਸੀਂ ਕਰਾਵਾਂਗੇ।
ਬਿਲਕੁਲ ਧੱਕੇ ਨਾਲ ਕਰਾਵਾਂਗੇ, ਕੰਨ ਫੜ ਕੇ ਕਰਾਵਾਂਗੇ ਜੀ। ਬਿਲਕੁਲ ਦਾਦਾ ਜੀ ਤੇ ਪੋਤੇ ਦੇ ਦਾਦਾ ਮੈਂਬਰ ਸੀਗਾ ਤੇ ਪੋਤਾ ਹੁਣ ਸਰਪੰਚ ਬਣਾ, ਬ- ਖੁਸ਼ੀ ਦੀ ਗੱਲ ਹੈਗੀ ਕਿ। ਤੇ ਚਲੋ ਮਿ- ਪਿੰਡ ਵਾਸੀ ਵੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ ਭਾਈ। ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ, ਕਿੱਦਾਂ ਦਾ ਲੱਗ ਰਿਹਾ ਜੋ ਮਤੇ ਪਾਏ ਗਏ ਨੇ ਸਰਪੰਚ ਸਾਹਿਬ ਵੱਲੋਂ?
ਬਹੁਤ ਵਧੀਆ ਜੀ ਭਾਈ, ਬਹੁਤ ਵਧੀਆ ਤਰੀਕੇ ਨਾਲ ਪਾਏ ਗਏ ਆ। ਪਿੰਡ ਦੀ ਮਤਲਬ ਭਲਾਈ ਵਾਸਤੇ ਜੋ ਕੀਤਾ ਕਾਰਜ ਬਹੁਤ ਵਧੀਆ ਜੀ ਵੀਰ ਜੀ ਨੇ।
ਠੀਕ ਪਾਏ ਆ ਜੋ ਨਸ਼ੇ ਨੂੰ ਰੋਕਣ ਵਾਸਤੇ।
ਬਿਲਕੁਲ ਬਿਲਕੁਲ ਜੀ, ਨਸ਼ੇ ਵਾਸਤੇ ਤਾਂ ਸਭ ਤੋਂ ਵਧੀਆ ਵਾ। ਤੇ ਬਾਕੀ ਜਿਹੜਾ ਇਹਨਾਂ ਦੱਸਿਆ ਮੈਡੀਕਲ ਵਾਲਾ, ਚਲੋ ਸਾਨੂੰ ਇਸ ਚੀਜ਼ ਦਾ ਨਹੀਂ ਪਤਾ, ਲੇਕਿਨ ਇਹ ਵੀ ਬਹੁਤ ਵਧੀਆ ਵਾ, ਕਿਸੇ ਗਰੀਬ ਦੀ ਹੈਲਪ ਹੋ ਸਕਦੀ ਕਿਸੇ ਵੀ ਤਰੀਕੇ ਨਾਲ।
ਇੱਕ ਵੇਖਿਆ ਨਾ ਬੜਾ ਵਧੀਆ ਨਾ, ਹੁਣ ਬਾਹਰੋਂ ਲੋ ਜਿਹੜੇ ਨੌਜਵਾਨ ਆ ਬਾਹਰੋਂ ਆ ਕੇ ਇੱਥੇ ਪੰਜਾਬ 'ਚ ਆ ਕੇ ਜਿਹੜਾ ਸੇਵਾ ਕਰਨ ਦੇ ਆ, ਮੁੜ ਪੰਜਾਬ ਨੂੰ ਉਸੇ ਲੀਹਾਂ ਤੋਰਨ ਵਾਸਤੇ, ਖੁਸ਼ਹਾਲ ਪੰਜਾਬ ਬਣਾਉਣ ਵਾਸਤੇ ਕੰਮ ਕਰ ਰਹੇ ਨੇ। ਹੁਣ ਨੌਜਵਾਨ ਬਾਹਰੋਂ ਵੀ ਆਇਆ, ਬਾਹਰ ਪੱਕਾ ਸੀਗਾ, ਇੱਥੇ ਆ ਕੇ ਇਹਨੂੰ ਰਹਿਣ ਦੀ ਜ਼ਰੂਰਤ ਨਹੀਂ, ਲੇਕਿਨ ਫਿਰ ਵੀ ਕੁਝ ਕਹਿ ਲਈਏ ਵੀ ਖਾਨਦਾਨੀ ਜੋ ਖੂਨ ਹੁੰਦਾ ਵੀ ਆਪਣੇ ਪੰਜਾਬ 'ਚ ਰਹਿਣਾ ਤੇ ਉਹਦੇ ਲਈ ਕੰਮ ਕਰਨਾ।
ਬਿਲਕੁਲ ਜੀ, ਬਹੁਤ ਵਧੀਆ ਵਾ ਇਹ। ਇਹ ਤਾਂ ਮਤਲਬ ਆਪਣੀ ਸੋਚ ਹੈ ਨਾ ਇਨਸਾਨ ਦੀ, ਬਹੁਤ ਵਧੀਆ ਸੋਚ ਲੈ ਕੇ ਆਇਆ। ਨਹੀਂ ਤਾਂ ਅੱਜ ਕੱਲ੍ਹ ਲੋਕ ਹਰ ਇੱਕ ਇਨਸਾਨ ਬਾਹਰ ਨੂੰ ਭੱਜ ਰਿਹਾ, ਲੇਕਿਨ ਉਹ ਉੱਥੋਂ ਜਰਮਨ ਦੀ ਛੱਡ ਕੇ ਪੱਕੇ ਤੌਰ 'ਤੇ ਇੱਥੇ ਆਇਆ ਵਾ ਅਤੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ। ਅਸੀਂ ਇਹਦੇ ਨਾਲ ਸਪੋਰਟ ਹੈ, ਮੋਢੇ ਨਾਲ ਮੋਢਾ ਜੋੜ ਕੇ ਖੜ੍ਹਾਂਗੇ।
ਅੱਜ ਤੇ ਤੁਸੀਂ ਸਪੋਰਟ ਕਰ ਰਹੇ ਹੋ, ਲੇਕਿਨ ਵਧੀਆ ਉਪਰਾਲਾ। ਕੱਲ੍ਹ ਨੂੰ ਜੇ ਬਰਖਲਾਫੀ ਹੁੰਦੀ ਆ ਜਾਂ ਕੁਝ ਨੌਜਵਾਨ ਪ- ਪਿੰਡ ਦੇ ਆ ਉਹ ਖਿਲਾਫ ਹੁੰਦੇ ਆ ਵੀ ਨਹੀਂ ਨਸ਼ਾ ਕਰਨ ਵਾਲੇ ਜਿਹੜੇ ਆ ਵੀ ਆਹ ਨਸ਼ਾ ਰੋਕਣ ਦੇ ਉਹ ਇਹ ਸਾਨੂੰ ਨਹੀਂ ਮਨਜ਼ੂਰ, ਜਾਂ ਇੱਦਾਂ ਕਈ ਗੱਲਾਂ ਹੋ ਜਾਂਦੀਆਂ।
ਨਹੀਂ ਜੀ, ਨਸ਼ੇ ਦੇ ਤਾਂ ਪਹਿਲਾਂ ਖਿਲਾਫ ਹੈ ਨਾ, ਮੁੱਦਾ ਉਹ ਤਾਂ ਪਹਿਲਾਂ ਪੈ ਗਿਆ ਨਾ, ਕਿਸ ਤਰ੍ਹਾਂ ਅਸੀਂ ਸਪੋਰਟ ਕਰਾਂਗੇ ਦੂਸਰੇ ਨਸ਼ੇ ਵਾਲੇ ਦੀ। ਬਾਕੀ ਜੇ ਕੋਈ ਕਰਦਾ ਵੀ ਆ, ਉਹ ਵੀ ਵੀਰ ਇਹਦੇ ਹੱਕ ਦੇ ਵਿੱਚ ਆਊਗਾ ਕਿ ਠੀਕ ਹੈ, ਤੁਸੀਂ ਵਧੀਆ ਕੀਤਾ, ਕਿਉਂਕਿ ਪਰਿਵਾਰ ਬਹੁਤ ਜ਼ਿਆਦਾ ਦੁਖੀ ਹੈ ਜੀ।
ਜੀ ਬਿਲਕੁਲ, ਸਾਰੇ ਪੰਜਾਬ 'ਚ ਹੀ ਇਹ ਨਸ਼ੇ ਦੀ ਇਹ ਗੱਲ ਆ, ਸਾਰੇ ਪੰਜਾਬ ਕਈ ਮਾਵਾਂ ਦੇ ਪੁੱਤ ਸੁਹਾਗਣੇ ਸੁਹਾਗ ਜਿਹੜੇ ਆ ਇਸ ਨਸ਼ੇ ਨੇ ਉਜਾੜ ਦਿੱਤੇ ਨੇ।
ਮੈਂ ਤਾਂ ਕਹਿੰਦਾ ਇਹੋ ਜਿਹਾ ਮਤਾ ਹਰ ਇੱਕ ਪਿੰਡ ਦੇ ਵਿੱਚ ਪਏਗਾ ਅਤੇ ਪਿੰਡ ਪਿੰਡ ਖੁਸ਼ਹਾਲ ਹੋ ਸਕਦਾ ਜੀ।
ਜੀ ਬਿਲਕੁਲ, ਸੋ ਸਾਰੇ ਪਿੰਡ ਦੀ ਸਹਿਮਤੀ ਹੈ, ਸਾਰੇ ਪਿੰਡ ਵਾਲੇ ਖੁਸ਼ ਨੇ ਕਿ ਜੋ ਨੌਜਵਾਨ ਨੇ ਕੀਤਾ, ਮਤਾ ਪਾਇਆ, ਜਿਹਨੇ ਵੀ ਮਤੇ ਪਾਏ ਨੇ ਬਹੁਤ ਵਧੀਆ ਸ਼ਲਾਘਾਯੋਗ ਨੇ। ਇੱਕ ਤੇ ਨਸ਼ੇ ਵਾਲਾ ਸ਼ਲਾਘਾਯੋਗ ਆ, ਦੂਜਾ ਦਵਾਈਆਂ, ਕਈ ਕੋਲ ਘਰ ਆਉਂਦੇ ਨੇ ਦਵਾਈ ਲੈਣ ਵਾਸਤੇ, ਉਹਨਾਂ ਕੋਲ ਪੈਸੇ ਨਹੀਂ ਹੁੰਦੇ। ਇਸ ਨੌਜਵਾਨ ਨੇ ਮਤਾ ਪਾਇਆ ਵੀ ਜਿਹਨੇ ਦਵਾਈ ਲੈਣੀ ਮੈਡੀਕਲ ਸਟੋਰ ਤੋਂ ਲੈ ਸਕਦਾ ਤੇ ਉਸਦੇ ਪੈਸੇ ਜਿਹੜਾ ਪੰਚਾਇਤ ਦੇਗੀ, ਸਰਪੰਚ ਦੇਗਾ। ਸੋ ਵਧੀਆ ਉਪਰਾਲਾ ਕੀਤਾ ਹੈ ਨੌਜਵਾਨ ਦੀ ਜਿਹੜੀ ਸ਼ਲਾਘਾਯੋਗ ਆ ਜੋ ਵੀ ਇਹਨੇ ਕਦਮ ਚੁੱਕਿਆ ਹੈ। ਹੁਣ ਗਾਂਹ ਦੇਖਦੇ ਹਾਂ ਵੀ ਕਿਹੜੇ ਨਵੇਂ ਕਦਮ ਚੁੱਕਦਾ ਹੈ, ਪਿੰਡ ਦੀ ਸ- ਅ, ਸਲਾਮਤੀ ਵਾਸਤੇ, ਪਿੰਡ ਦੇ ਸੁਧਾਰ ਵਾਸਤੇ ਕਿਹੜੇ ਕਿਹੜੇ ਨਵੇਂ ਕਦਮ ਚੁੱਕੇ ਜਾਂਦੇ ਤੇ ਉਹਨਾਂ ਦੇ ਕਿੰਨਾ ਕੁ ਤੋਂ ਰਹਿ ਜਾਂਦਾ। Nirpakh Post ਲਈ ਜਸਵਿੰਦਰ ਬੇਦੀ, ਗੁਰਦਾਸਪੁਰ, ਬਟਾਲਾ।